ਇੱਕ ਲਿਖਤੀ ਸ਼ਿਕਾਇਤ ਕੀਤੀ ਸੀ ਜਿਹਦੇ ਤਹਿਤ ਸਿੰਘ ਸਾਹਿਬ ਨੇ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼ੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਸਾਰੀ ਕੋਰ ਕਮੇਟੀ ਉਹਦੇ ਨਾਲ ਸਾਰੇ ਕੈਬਨਿਟ ਮੰਤਰੀ 7 ਤੋਂ ਲੈ ਕੇ 17 ਤੱਕ ਜਿਹੜੀ ਸਾਡੀ 12 ਤੋਂ 17 ਤੱਕ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਰਹੀ ਆ ਉਹ ਸਾਰਿਆਂ ਨੂੰ ਪੇਸ਼ ਹੋਣ ਲਈ ਕਿਹਾ ਸੀ ਉਸ ਦਿਨ ਕਿਹਾ ਕਿ ਤੁਸੀਂ ਸਾਰਿਆਂ ਨੇ ਉਹ ਰਿਕਾਰਡਿੰਗ ਕੀਤੀ ਆ ਕਿ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਜਿਹੜੀ ਆ ਉਤੋਂ ਤਨਖਾਹ ਅਨਾਉਂਸ ਕੀਤੀ ਗਈ ਸ਼੍ਰੀ ਕਾਲ ਥਾਕ ਦੀ ਫਜ਼ੀਲ ਤੋਂ ਕਿ ਆਹਾਹਾ ਜਿਹੜੇ ਹੈਗੇ ਇਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਹੁਕਮ ਅਨਸਾਰ ਇਹ ਜਿਹੜੀ ਸਜ਼ਾ ਆ ਉਹ ਭੁਗਤਣੀ ਆ ਤੇ ਸਜ਼ਾ ਸੇਵਾ ਦੇ ਰੂਪ ਵਿੱਚ ਸੇਵਾ ਕਰਨੀ ਆ ਸਜ਼ਾ ਕਹਿਣ ਤੋਂ ਭਾਵ ਕੋਈ ਅੰਦਰ ਨਹੀਂ ਜਾਣ ਦੀ ਸੇਵਾ ਕਰਨੀ ਆ ਕਿਉਂਕਿ ਜਿਹੜੀ ਸਾਡੀ ਪ੍ਰਾਤਨ ਮਰਿਆਦਾ ਰਹੀ ਆ ਸੋ ਉਹਦੇ ਤਹਿਤ 10 ਦਿਨ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ 7 ਹੋਰ ਉਹਨਾਂ ਨੂੰ ਸੁਣਾਈ ਗਈ ਸੀ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2 ਦਿਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਤੌਰ ਸੇਵਾਦਾਰ ਵਰਚਾ ਲੈ ਕੇ ਤੇ ਦੋ-ਦੋ ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤਿਹਗੜ੍ਹ ਸਾਹਿਬ ਤੇ ਦੋ ਦਿਨ ਮੁਕਸਰ ਵਿਖੇ ਇਹ ਆਦੇਸ਼ ਹੋਇਆ ਸੀ ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਾਇ ਸੀ ਨੀਲਾ ਚੋਲਾ ਪਾ ਕੇ ਵਰਸ਼ਾ ਹੱਥ 'ਚ ਫੜ ਕੇ ਤੇ ਉਸ ਵੇਲੇ ਨਾਰਾਇਣ ਸਿੰਘ ਜੋੜੇ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ ਉਹ ਗੁਰੂ ਪਾਤਸ਼ਾਹ ਨੇ ਬਚਾ ਕਰਦਾ ਤੇ ਉਹ ਆਲਟੀਮੇਟ ਦੀ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਅਦ ਵੀ ਦਿਖਾ ਲੂੰਗਾ ਪਹਿਲਾਂ ਵੀ ਤੁਸੀਂ ਟੈਲੀਵਿਜ਼ਨ 'ਚ ਦਿਖਾ ਚੁੱਕੇ ਆ ਉਹ ਸੱਚਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੀਆਂ ਸੋ ਅੱਜ ਜਿਹੜੀ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੀ ਮੀਟਿੰਗ ਹੋਈ ਆ ਇਹ 72 ਘੰਟੇ ਦੇ ਨੋਟਿਸ ਦੇ ਉੱਤੇ ਆਜੇ ਮੀਟਿੰਗ ਦਾ ਇੱਕ ਨੁਕਾਤੀ ਇੱਕ ਪੁਆਇੰਟ ਏਜੰਡਾ ਸੀਗਾ ਉਹਦੀ ਜਿਹੜੀ ਮੈਂ ਤੁਹਾਨੂੰ ਲਾਬਜ ਬਲਾਬਜ ਮਤੇ ਦੀ ਜਿਹੜੀ ਅਵਾਰਤਿਆ ਉਹ ਸੁਣਾ ਦੇਣਾ ਤੇ ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਸਇਦਾਰ ਸਾਹਿਬ ਨੂੰ ਅਪੀਲ ਕੀਤੀ ਆ ਵਾਰਜਤਾ ਉਹਨਾਂ ਦਾ ਬਣਦਾ ਸੀ ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਹੈ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਛੇਰੀ ਅਕਾਲ ਤੱਕ ਸਾਹਿਬ ਵੱਲੋਂ ਲਈ ਸੇਵਾ ਦੇ ਨਿਵਾਰੇ ਸੇਵਾਦਾਰ ਤੇ ਹਮਲਾਇਆ ਚਾਇਦਾ ਤਾਂ ਉਹਨਾਂ ਨੂੰ ਸੀ ਪਏ ਆਪਣੇ ਆਪ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਨੇ ਇਹ ਜਿਹੜਾ ਅਚੇਚੀ ਕਤਰਤਾ ਮਿਤੀ 9 12 2024 ਮਦਾਨ ਨੰਬਰ 85 ਦੀ ਨਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਦੀ ਅੰਤਰ ਕਮੇਟੀ ਇਹ ਇਕੱਤਰਤਾ 4 ਦਸੰਬਰ 2024 ਨੂੰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਦੇ ਮੁੱਖ ਦਵਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾਰ ਹੈ ਸੇਵਾਦਾਰ ਉੱਪਰ ਨਰੈਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰਹਾਣੀ ਵਾਤਾਵਰਨ ਨੂੰ ਭੰਗ ਕਰਕੇ ਪੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਡਿਊਟੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰਨਾਨਕ ਨਾਮ ਲੈਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ। ਅਤੇ ਮੀਰੀ ਪੀਰੀ ਦੇ ਸਿਧਾਂਤ ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਨਾਮਾਂ ਦੀ ਕੋਰ ਉਲੰਘਣਾ ਹੈ। ਆੰਤਰੀਕ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਾਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ ਸਗੋਂ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪੁੱਜਦੇ ਹਨ ਇੱਥੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ, ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਾਜਾ ਕੇ ਅਧਿਆਤਮਕਤਾ ਸ਼ਕਤੀ ਹਾਸਲ ਕਰਦੇ ਹਨ ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਕਤਾ ਸਥਾਨ ਵੱਲ ਹਮਲਾ ਕਰਨਾ ਬੇहद ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ ਅੰਤਰ ਕਮੇਟੀ ਦੀ ਕਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਦਾਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਦਿਉੜੀ ਤੇ ਗੋਲੀਆਂ ਚਲਾ ਕੇ ਨਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਅੰਤਰ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਗੀ ਸਾਜ਼ਿਸ਼ ਦਾ ਨਤੀਜਾ ਹੈ। ਇਹ ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖਿਆਂ ਅਤੇ ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਅਤੇ ਬਾਹਰੀ ਮਿਲੀ ਭੁਗਤ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦੀ ਕੋਖ ਵੀ ਕੀਤੀ ਜਾਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਸਰਦਾਰ ਰਗੂਜੀਤ ਸਿੰਘ ਬਿਰਕ ਸੀਨੀਅਰ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨ ਸਕੱਤਰ ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰ ਕਮੇਟੀ ਸਰਦਾਰ ਕਲਵਾਨ ਸਿੰਘ ਮੰਨਨ ਮੁਖ ਸਕੱਤਰ ਇਹ ਕਮੇਟੀ ਸਾਰੀ ਤਿੰਨ ਹਫ਼ਤਿਆਂ ਚ ਕੋਰ ਕਰੂਗੀ ਸਾਰੇ ਪਹਿਲੂ ਸਿੰਘ ਸਭਾ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ ਇਹ ਤਿੰਨ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਵੀ ਆਪਣੀ ਰਿਪੋਰਟ ਭੇਜਣ ਇਹਦੇ ਕੋਆਰਡੀਨੇਟਰ ਸਰਦਾਰ ਪ੍ਰਤਾਪ ਸਿੰਘ ਹੋਣਗੇ ਸੋ ਇਹ ਅਸੀਂ ਸਿੰਘ ਸਾਹਿਬ ਨੂੰ ਇਹ ਦੇ ਕੇ ਆਏ ਆ ਕਿ ਫਰਜ਼ਦਾ ਬਣਦਾ ਸੀ ਵੀ ਤੁਸੀਂ ਜਿੱਦਾਂ ਉਸ ਦਿਨ ਬਿਆਨ ਦਿੱਤਾ ਸੀ ਕਿਉਂਕਿ ਇਹ ਮੈਂ ਸਮਝਦਾ ਪਈ ਜਿਲੇ ਕਿਸੇ ਨੂੰ ਸੇਵਾ ਲੱਗ ਜਾਂਦੀ ਆ ਤੇ ਉਹ ਸੇਵਾ ਉਹਨੇ ਨਿਭਾ ਕੇ ਫਿਰ ਮੁਰ ਅਕਾਲ ਤਖਤ ਤੇ ਰਿਪੋਰਟ ਕਰਨੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਜਿਹੜੀ ਸੇਵਾ ਆ ਉਹ ਪੂਕਤ ਚੁੱਕਾ ਉਸ ਤੋਂ ਬਾਅਦ ਉਥੋਂ ਉਹਨੂੰ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਤੇ ਚਾਰ ਮੈਂਬਰੀ ਤਿੰਨ ਮੈਂਬਰੀ ਆ ਤੇ ਮੁਖਸ ਕਤਰ ਸਰਦਾਰ ਕਲਵਾਨ ਸਿੰਘ ਮੰਨਣਿਆਂ ਨਾਲ ਸੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਦੇ ਵਿੱਚ ਕਿਸੇ ਨੂੰ ਵੀ ਖਲਜਘਣ ਪਾਉਣ ਦਾ ਕੋਈ ਜਿਹੜਾ ਆ ਉਹ ਅਧਿਕਾਰ ਨਹੀਂ ਦੂਸਰੀ ਬੇਨਤੀ ਆ ਕਿ ਇੱਕ ਸਿੱਖਾਂ ਦੇ ਕੋਲੇ ਇੱਕ ਨਵੇਕਲਾ ਸਿਧਾਂਤ ਸਤਗੁਰੂ ਜੀ ਨੇ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਦਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਧਰ ਬਖਸ਼ੇਂਦਿਆ ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਂਚਨਾ ਕਰਦਾ ਤੇ 사ਤਗੁਰ ਜੀ ਉਹਨੂੰ ਬਖਸ਼ਿੰਦ ਵੀ ਆ ਤੇ 사ਤਗੁਰ ਜੀ ਉਹਨੂੰ ਮਾਫ਼ ਵੀ ਕਰਦੇ ਆ ਸੋ ਉਹ ਮਾਫੀ ਦੇ ਨਾਲ ਜਿਹੜੀ ਸਜ਼ਾ ਜਿਹੜੀ ਸੇਵਾ ਦੇ ਰੂਪ ਵਿੱਚ ਲਾਈ ਸੀ ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ ਔਰ ਉਹ ਵੀ ਵੈਪਨ ਲੈ ਕੇ ਤੇ ਮੈਂ ਸਮਝਦਾ ਬਹੁਤ ਵੱਡੀ ਹੈ ਅੱਜ ਦੀ ਸਾਡੀ ਸਾਰੀ ਜਿਹੜੀ ਐਗਜੈਕਟਿਵ ਕਮੇਟੀ ਆ ਉਹਦੇ ਵਿੱਚ ਦੋ ਮੈਂਬਰ ਜਿਹੜੇ ਸੀ ਉਹ ਨਹੀਂ ਆਪਣੇ ਕਿਉਂਕਿ ਸੁਧਾਰ ਲੈਰ ਨਾਲ ਸੰਬੰਧਤ ਆ ਉਹ ਆਏ ਸੀ ਇੱਕ ਆਪ ਦੇ ਨਾਲ ਇੱਕ ਸੁਧਾਰ ਨਾਲ ਨ ਰਹਿਣ ਦੇ ਨਾਲ ਆ ਉਹ ਉਹ ਬਖਰੇ ਉਹਨਾਂ ਦੇ ਆਪਣਾ ਸਿਗਾ ਪਰ ਫੇਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਮਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕ ਰਵੈਤਾ ਅਨਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਤੁਸੀਂ ਜਾਂਚ ਕਮੇਟੀ ਬਣਾਈ ਗਿਆ ਇਹ ਜਾਂਚ ਤਾਂ ਹੁੰਦੀ ਹੈਗੀ ਰਿਪੋਰਟ ਦੇਗੀ ਪਰ ਲੇਕਿਨ ਇਹ ਕਾਰ ਵੀ ਕਿਸਾ ਹੋਈ ਜੇ ਜੇ ਪੁਲਿਸ ਮਲਾਇਆ ਤੁਸੀਂ ਸੋਚਦੇ ਸਾਂ ਕਹਿ ਰਹੇ ਕਿ ਦੇਖੋ ਜਿਹੜੀ ਜਿਹੜੀ ਹੁਣ ਦੋ ਪੱਖ ਆ ਦੇਖੋ ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਰਕਾਤਮਕ ਰਿਹਾ ਮੈਨੂੰ ਕਹਿਣ ਚ ਕੋਈ ਇਰਾਵਾ ਨਹੀਂ ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ ਪੁਲਸ ਦਾ ਮੁਲਾਜ਼ਮ ਹੈ ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ ਤੇ ਮੈਂ ਸਮਝਦਾ ਉਹ ਫੇਰ ਕਈ ਵਾਰੀ ਪਰਿਵਾਰ ਕੇ ਬਣ ਜਾਂਦੇ ਆ ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਕਤਾਹੀ ਹੋ ਜਾਂਦੀ ਉਹਨੇ ਉਹ ਇੱਕਦਮ ਝਾਵਟਿਆ ਤੇ ਉਹਨੇ ਉਹ ਕਟਣਾ ਜਿਹੜੀ ਸੀ ਉਹ ਉਹ ਹੁਣ ਰੋਕ ਲਈ ਤੇ ਸਰਕਾਰ ਦਾ ਹੁਣ ਪੱਖ ਦੇਖ ਲਓ ਸਰਕਾਰ ਨਾਲ ਦੀ ਨਾਲ ਹੀ ਸੈਂਪਥੀ ਦਾ ਕੀ ਜ਼ਾਹਰ ਕਰਨੀ ਸੀ ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਵੀ ਇੰਦਾ ਸਾਡੀ ਪੁਲਿਸ ਦੀ ਮਸਤੈਦੀ ਸੀ ਤੇ ਸਾਡੇ ਸੇਵਾਦਾਰ ਵੀ ਤਾਂ ਪੈ ਹੀ ਹਨ ਉਹਲੇ ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ ਪਰ ਮੈਂ ਸਮਝਦਾ ਭਈ ਦੇਖੋ ਸੱਚਖੰਡ ਦੇ ਦਾਰਸ਼ਨਿਕ ਡੋਢੀ ਚਾਰਨਕੁੰਡਿਆ ਸੰਗਤ ਉੱਥੇ ਆਉਂਦੀ ਆ ਤੇ ਜੇ ਸਿੰਪਤੀ ਲਹਿਰਿਆ ਤਾਂ ਫੇਰ ਮੰਨ ਲਓ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿੱਧਰ ਨੂੰ ਜਾ ਰਿਹਾ ਇਹ ਸਾਨੂੰ ਅੱਜ ਭੰਪਣ ਦੀ ਲੋੜ ਆ ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜੀਆਂ ਹੋਣੀਆਂ ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜੀਆਂ ਲਾਈਨਾ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਤੇ ਬਾਹਰੀ ਮਿਲੀ ਭੁਗਤ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਇਹ ਇਹੋ ਹੀ ਯਾਦ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇਨਸੀਡੈਂਟ ਇੱਥੇ ਹੋ ਜਾਂਦੀ ਕਿਸੇ ਸਰਦਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ ਪਰ ਮੈਂ ਸਮਝਦਾ ਫੇਰ ਵੀ ਜਿਹੜੀ ਬਿਲਡਿੰਗ ਆ ਇਹ ਫੇਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ ਇਹ ਸਤਗੁਰ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਿਆ ਇੱਥੇ ਦਾ ਲੋਕ ਨਮਾਨਤਾ ਨਾਲ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ ਇਹਦਾ ਗਨਾਹ ਬਖਸ਼ਾਉਣ ਵਾਲੀ ਧਰਤੀ ਆ ਇੱਥੇ ਦਾ ਲੋਕ ਗਨਾਹ ਕਰਦੇ ਨਹੀਂ ਲੋਕ ਗਨਾਹ ਬਖਸ਼ਾਉਂਦੇ ਆ ਸੋ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਆ ਕਿ ਸਾਰੇ ਪੱਖਾਂ ਦੀ ਘੋਖ ਕੇ ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਖ ਕਰੂਗੀ ਸਾਡੀ ਅਪੀਲ ਕਰਨਾ ਚਾਹੋਗੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸੁਪੀਰ ਬਾਦਲ ਜੀ ਉੱਠ ਕੇ ਭੱਜੇ ਨੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਜਿਹੜੀ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ ਗਲਤ ਮੈਸੇਜ ਦੇਖੋ ਦੇਖੋ ਇਹ ਸਾਰਾ মিডিਆ ਤੁਸੀਂ ਤੇ ਸਾਰੇ ਕੈਮਰੇ ਲੱਗੇ ਆ ਜੀ ਉਹ ਉੱਠ ਕੇ ਦਾ ਉਥੋਂ ਗਏ ਨਹੀਂ ਰਹੇ ਹੀ ਉਥੇ ਆ ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ ਮੈਂ ਸੋ ਅਰੇ ਕਰੈਕਟ ਮਾਰੋ ਤਾਂ ਬੜੀ ਸ਼ਾਂਤੀ ਨਾਲ ਉਹ ਸੇ ਬੈਠੇ ਰਹੇ ਉਸ ਵੇਲੇ ਵਿੱਚ ਤੁਸੀਂ ਸਰ ਦੇਖਿਆ ਪੰਜ ਦਿਨ ਹੋ ਗਏ ਹਣ ਕਿ ਹੜੇ ਤੱਕ ਸਰਕਾਰ ਵੱਲੋਂ ਇਸ ਕਟੜਾ ਦੀ ਕੋਈ ਜਾਂਚ ਤੱਕ ਦਾ ਆਦੇਸ਼ ਨਹੀਂ ਦਿੱਤਾ ਗਿਆ ਦੇਖੋ ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਜ ਆ ਸਿਰਫ ਦੇ ਸਿਰਫ ਪਈ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਆਉਣ ਦਾ ਆਉਂਦਾ ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਪਈ ਜੀ ਸਰਦਾਰ ਸੰਗਵੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਵੀ ਸ਼ਾਇਦ ਸਾਡੀਆਂ ਜਿਹੜੀਆਂ ਗੱਡੀਆਂ ਖੋਸ ਜਾਣੀਆਂ ਤੇ ਸਾਰੇ ਦਾ ਸਾਰਾ ਪੋਲੀਟਿਕਲ ਪਰਪਸ ਆ ਇਹ ਤਾਂ ਮੈਂ ਸਮਝਦਾ ਜੇ ਐਸ ਗੱਲ ਨੂੰ ਵੀ ਜਾਨਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸਿੱਕੀ ਜਾਣੀਆਂ ਤੇ ਫਿਰ ਮੈਂ ਮਾਰਦਾ ਇਸ ਤੋਂ ਬਾਅਦ ਮਾੜੀ ਹੋਰ ਕੀ ਗੱਲ ਹੋ ਸਕਦੀ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹ ਫਿਰ ਹਾਂਜੀ ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹ ਤਾਂ ਡੰਗਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ ਅਕਾਲੀ ਦਲ ਨੇ ਵੀ ਇਹ ਮੰਗ ਕੀਤੀ ਆ ਕਿਹਦੀ ਢੰਗਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜਾਜਾਂ ਹਾਈ ਕੋਰਟ ਦੇ ਜਾਜ ਤੋਂ ਕਰਾਈ ਜਾਵੇ ਇਹਦੀ ਜਾਂਚ ਤੇ ਨਹੀਂ ਤਾਂ ਇਹਨਾਂ ਕੋਲੋਂ ਤਾਂ ਜੋ ਕੁਝ ਆਪਾਂ ਤੁਸੀਂ ਦੇਖਦੇ ਆਂ ਸਾਹਮਣੇ ਹੀ ਆ ਸਾਰਾ ਕੁਝ ਕੋਈ ਵਿਰੋਧੀ ਪਾਰਟੀ ਵੀ ਹੋ ਸਕਦੀ ਹੈ ਸਾਜ਼ਿਸ਼ ਵਿੱਚ ਦੇਖੋ ਇਹ ਹੁਣ ਜਿਹੜੇ ਜਾਂਚ ਹੋਊਗੀ ਤਾਂ ਮੈਂ ਸਾਰਾ ਕੁਝ ਅਨਕਵਾਰੀਆਂ ਦਾ ਸਾਰਾ ਕੁਝ ਆ ਜਾਂਦਾ ਹੁੰਦਾ ਸਾਹਮਣੇ ਜੀ ਸਾਹਿਬ ਗ੍ਰਾਂਟ ਸਿੰਘ ਚੌੜਾ ਤੇ ਉਸ ਦਿਨ ਦਸਤਾਰ ਘਟਣਾ ਵਾਲੇ ਦਿਨ ਲਥਨ ਕਰਕੇ ਜਿਹੜੀਆਂ ਗਰਮ ਖੇਹਲੀ ਜਿੱਥੇ ਬੰਦੀਆਂ ਨੇ ਸਾਰੀਆਂ ਉਹਦੀ ਹਮਾਇਤ ਤੇ ਆ ਗਈਆਂ ਜੀ ਦੇਖੋ ਮੇਰੀ ਬੇਨਤੀ ਇਹ ਆ ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਕਿਉਂਕਿ ਸਿੱਖ ਦੀ ਦਸਤਾਰ ਹੀ ਸ਼ਾਨ ਸਾਬਤ ਸੂਰ ਦਸਤਾਰ ਸੇਰਾ ਪਰ ਇਹਨੂੰ ਇੱਕ ਪੱਖ ਨਾਲ ਦੇਖੀਏ ਦੋਹੇ ਪੱਖ ਦੇਖੀਏ ਕਿਉਂਕਿ ਜਿੰਦਾ ਇੱਥੇ ਉਸ ਵੇਲੇ ਕਿਉਂਕਿ ਮੈਂ ਤਾਂ ਹੈ ਨਹੀਂ ਸੀ ਮੈਂ ਤਾਂ ਬਾਅਦ ਚ ਆਇਆ ਤੇ ਜੋ ਇੱਥੇ ਸਾਰਾ ਸਿਸਟਮ ਉਹਲੇ ਚੱਲਿਆ ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੀ ਆ ਬਿਜਲੇ ਆਪਣੇ ਇਦਾਂ ਦਾ ਰੋਲ ਆਪਾਂ ਪੈ ਜਾਂਦਾ ਫੇ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਮ ਇਹਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀਆਂ ਤਾਂ ਕਿ ਕਮੇਟੀ ਜਿਹੜੀ ਇਹ ਪ੍ਰਕਾਸ਼ਤ ਸਿੰਘ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਜੀ ਇਕੱਠਤ ਕੀਤੀ ਜਾਣੀ ਚਾਹੀਦੀ ਕਿਹੜੀ ਜੀ ਜਿਹੜੀ ਇਹਦੇ ਜਾਂਚ ਬਾਰੇ ਇਹ ਤਾਂ ਚਲੋ ਸ਼ੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਆਂ ਅੱਗੇ ਅਸੀਂ ਪਿੱਛੇ ਜਦੋਂ ਸultanpur Lodhi ਗੋਲੀ ਚੱਲੀ ਆ ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਚੀ ਸੀ ਉਹ ਤਾਂ ਹੁਣ ਕਿਉਂਕਿ ਸ਼ੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂ ਗਈ ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚ ਆ ਪ੍ਰਬੰਧ ਦੇ ਰੂਪ ਦੇ ਵਿੱਚ ਆ ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼ੋਮਣੀ ਕਮੇਟੀ ਨੇ ਐਜ ਇਕੁਇਲੈਂਟ ਹੀ ਆ ਤੇ ਜੇ ਕੱਲ ਤੱਕ ਵੀ ਕੱਲ ਨੂੰ ਕੋਈ ਬਣਾ ਦੇਵੇ ਤਾਂ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਜਨਾਬ ਸਾਹਿਬ ਨੇ ਉਦੋਂ 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਆਪ ਜੀ ਦੀ ਅਗਵਾਈ ਚ ਉਹਦੀ ਕੋਈ ਕਾਰਵਾਈ ਅੱਗੇ ਸ਼ੁਰੂ ਹੋਈ ਹੈ ਜੀ ਦੇਖੋ ਬੇਨਤੀ ਆ ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਦਿੱਤੀ ਆ ਉਹਦੇ ਵਿੱਚ ਕੁਝ ਟੈਕਨੀਕਲ ਜਿਹੀਆਂ ਹੈਗੀਆਂ ਆ ਉਹ ਅਸੀਂ ਹਾਲੇ ਮੇਰੀ ਬਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਆ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ਡ ਪਾਰਟੀ ਲਈ ਤੇ ਉਹ ਸਾਰੀਆਂ ਬਾਤ ਚ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਮਿਲੇ ਸੀ ਚ ਚੌਥ ਤਿੰਨ ਦਿਨ ਪਹਿਲਾਂ ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਬਾਤ ਲਓ ਵਕੀਲਾਂ ਤੋਂ ਸਲਾਹ ਲੈ ਲਓ ਜੱਜ ਜੀ ਤੋਂ ਸਲਾਹ ਲੈ ਲਓ ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ ਬਾਕੀ ਕਾਲ ਤੱਕ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਹੁੰਦੀ ਕੋਈ ਸੇਕਾ ਦੇ ਮੋੜ ਕਰੇ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਸੀ ਕਿ ਨਗਰ ਨਿਗਮ ਦੀ ਚੋਣਾਂ ਸ਼ੀਧੀ ਹਫਤੇ ਜਨਾ ਕਰਾਈਏ ਜਨ ਪਰ ਉਹ ਫਿਰ ਵੀ ਉਸੇ ਹਫਤੇ ਜੀ ਕਰਾਉਣ ਦਾ ਫੈਸਲਾ ਲਿਆ ਗਿਆ ਮੈਂ ਸਮਝਦਾ ਮੈਂ ਮੈਂ ਫਿਰ ਮੋੜ ਉੱਥੇ ਆਜਮਾਂ ਇਹ ਸਰਕਾਰ ਦੀ ਕਿੱਡੀ ਕਬੱਡੀ ਨਲਾਕੀ ਆ ਵੀ ਅਸੀਂ ਸ਼ਤਾਬ ਦੀਆਂ ਮਨਾਈਆਂ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਣੇ ਆ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਤੇ ਆ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਪਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਵਾਂਸੇਤ ਮੈਨੇ ਚ ਵਾਰ ਦਿੱਤਾ ਪੰਥ ਤੋਂ ਤੇ ਫਿਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਪਈ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ ਲੋਕ ਤਾਂ ਫੇ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ ਮੈਂ ਮੋਹ ਨਹੀਂ ਕਹਿੰਦਾ ਤੇ ਫੇਰ ਉਧਰ ਛੇਤੀ ਦੀ ਸਾਡੇ ਚੱਲਣਗੇ ਤੇ ਇਹਨਾਂ ਦਾ ਮੇਰਾ ਖਿਆਲ ਪਰਪਜ ਇਹ ਆ ਪਈ ਜਿਹੜੇ ਪੰਥ ਨੇ ਜਾਂ ਆਮ ਲੋਕਾਂ ਦੀ ਮੈਂ ਕੱਲ ਵੀ ਫਤਿਹਗੜ੍ਹਸ ਗੱਲ ਕੱਲ ਵੀ ਹਜ਼ਾਰਾਂ ਦੀ ਗਿਣਤੀ ਦੇ ਲੋਕ ਆਏ ਉਸ ਪਈ ਉਹ ਆਪਣੇ ਕੰਮਾਂ 'ਚ ਲੱਗੇ ਰਹਿਣਗੇ ਇਹ ਆਪਣੀਆਂ ਸਿਆਸੀ ਰੋਟੀਨ ਸਿੱਖ ਲੈਣਗੇ ਕਿੱਡੀ ਗੱਲ ਆ ਜੇ 2 ਸਾਲ ਲੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੁ ਫਰਕ ਪੈ ਜਾਣਾ ਜਨਵਰੀ ਦੇ ਸੈਕੰਡ ਵੀਕ 'ਚ ਲੈ ਜਾਣਾ ਉਹਦੇ ਵਿੱਚ ਕੋਈ ਅਖਿਆਈ ਵੀ ਕੋਈ ਨਹੀਂ ਗਈ ਬਾਈ ਕਮੇਟੀ ਨੇ ਕਿਤੇ ਮੈਂਬਰ ਨੇ ਵਿਰੋਧ ਵੀ ਕੀਤਾ ਕਿ ਚਲੋ ਉਹ ਨਹੀਂ ਵਿਰੋਧ ਨਹੀਂ ਕੀਤਾ ਉਹਨੇ ਆਪਣਾ ਪੱਖ ਦੇ ਗਿਆ ਲਿਖ ਕੇ ਉਹ ਉਹ ਪੱਖ ਉਹਨਾਂ ਦੇ ਪੱਖ ਜਾਇਏ ਨੇ ਅਸੀਂ ਚੋੜੇ ਦੇ ਜਾਇਏ ਪ੍ਰਧਾਨ ਇੱਕ ਮਿੰਟ ਇਹ ਨਹੀਂ ਲੱਗਦਾ ਕਿ ਜੇਕਰ ਉਹਨੂੰ ਬਰਖਾਸਤ ਕੀਤਾ ਜਾਂਦਾ ਹੈ ਇੱਕ ਤਰ੍ਹਾਂ ਹਿੰਦਰਾ ਹੋ ਜਾਵੇਗਾ ਦੇਖੋ ਇੱਕ ਮਿੰਟ ਜੇ ਜੇ ਉਹਨਾਂ ਜੇ ਉਹਨਾਂ ਨੂੰ ਅਧਿਕਾਰ ਰਿਆ ਆਪਣਾ ਕਰਨ ਦਾ ਤੇ ਅਸੀਂ ਤਾਂ ਅਦਾਲਤ ਤੱਕ ਸਾਨੂੰ ਅਪੀਲ ਕੀਤੀ ਆ ਅਸੀਂ ਤਾਂ ਅਦਾਲਤ ਤੱਕ ਨੂੰ ਅਪੀਲ ਕੀਤੀ ਆ ਭਈ ਭਾਈ ਇਹ ਬਣਦਾ ਕਿਉਂਕਿ ਅਦਾਲਤ ਤੱਕ ਨੇ ਆਪ ਕਿਹਾ ਸੀ ਉਸ ਦਿਨ ਆਪਣੇ ਸਿੰਘ ਸਾਹਿਬ ਨੇ ਕਿਹਾ ਸੀ ਕਿ ਇਹ ਜਿਹੜਾ ਸਜ਼ਾ ਅਕਾਲ ਤਖਤ ਵੱਲੋਂ ਲੱਗੀ ਹੈ ਤੇ ਕਾਲ ਤੱਕ ਦੇ ਅਧਿਕਾਰਾਂ ਤੇ ਖਤਰਾ ਤੇ ਇਸ ਕਰਕੇ ਉਹਨਾਂ ਨੂੰ ਪਰਦਾ ਜੀ ਨਵਨੀਤ ਬਿੱਟੂ ਦੇ ਵੱਲੋਂ ਵੀ ਕਹਿ ਕੇ ਸ਼੍ਰੋਮਣੀ ਕਮੇਟੀ ਵੱਲੋਂ ਨਰੇਸ਼ ਸਿੰਘ ਜੁੜਾ ਨੂੰ ਸਮਾਨਿਤ ਕਰਨਾ ਚਾਹੀਦਾ ਉਸ ਤੋਂ ਕਿਤੇ ਵੇ ਉਹ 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 ਦਿਨ ਮੈਂ ਫੇਰ ਕਮੈਂਟ ਕਰੂੰਗਾ ਮੈਂ ਵੱਖਰਾ ਕਰੂੰਗਾ ਸਮਝੋ